ਉੱਥੇ ਬਸ ਕਹਿੰਦੇ ਨਕਲੀ ਵੀਜ਼ਾ, ਇਹ ਅੰਦਰ ਗਏ, ਕਹਿੰਦੇ ਵੀਜ਼ਾ ਨਕਲੀ ਹੈ, ਬਾਹਰ ਕੱਢ ਦਿੱਤਾ ਬੱਚਿਆਂ ਨੂੰ।
ਅਸੀਂ ਇਹਨਾਂ ਨੂੰ ਫੋਨ ਕੀਤਾ ਕਿ ਫੋਨ
ਅੱਛਾ ਜੀ।
ਹਾਂ,
ਅੱਛਾ ਜੀ, ਤੇ
ਮੈਂ ਤਾਂ ਪਹਿਲੀ ਵਾਰ ਆਈ ਹਾਂ, ਮੈਨੂੰ ਤਾਂ ਕਦੀ ਲੈ ਕੇ ਹੀ ਨਹੀਂ ਆਏ। ਮੈਂ ਅੱਜ ਪਹਿਲੀ ਵਾਰੀ ਆਈ ਹਾਂ ਵੀ ਆਪਣੇ ਆਦਮੀ ਦੀ ਲਾਸ਼ ਲੈ ਕੇ ਆਈ ਹਾਂ ਮੈਂ। ਦੱਸੋ, ਚਾਲੀ ਵੀਜ਼ੇ ਦਿੱਤੇ ਆ।
ਕਿਉਂ ਦਿੱਤੇ, ਪੁੱਛਿਆ ਨਹੀਂ?
ਇਹ ਇਹਦੇ ਮਨ 'ਚ ਬੇਈਮਾਨੀ ਸੀ, ਬਹੁਤ ਬੇਈਮਾਨੀ ਸੀ ਵੀ ਸਾਨੂੰ ਗਰੀਬਾਂ ਨੂੰ ਲੁੱਟਣਾ ਸੀ।
ਅੱਛਾ ਜੀ।
ਤੂੰ ਉਦੋਂ ਹੀ ਕਹਿ ਦਿੰਦਾ ਜਦੋਂ ਅਸੀਂ ਲੱਖ ਰੁਪਇਆ ਦਿੱਤਾ ਸੀ।
ਕਿੰਨਾ ਟਾਈਮ ਹੋਇਆ ਸੀ ਏਅਰਪੋਰਟ ਤੋਂ ਰਿਹਾ ਹੋਇਆ ਨੂੰ?
ਸਹੀ ਆਊਗਾ, ਜੋ ਵੀ ਅਫਸਰ ਆਊਗਾ, ਉਹਨੂੰ ਜੋ ਬਿਆਨ ਤੁਹਾਡਾ ਬਣਦਾ ਹੋਏਗਾ, ਜਿਹੜਾ ਤੁਹਾਡੇ ਮੈਂਬਰ ਨੇ ਉਹ ਕਾਰਵਾਈ ਕਰਕੇ ਜੋ ਵੀ ਦਿੱਤੀ, ਠੀਕ ਹੈ, ਉਹ ਕਾਰਵਾਈ ਕਰਕੇ ਉਸ ਤੋਂ ਬਾਅਦ ਇਹਦਾ ਜੋ ਪੋਸਟਮਾਰਟਮ ਵਗੈਰਾ ਜੋ ਵੀ ਉਹਨਾਂ ਨੇ ਉਹ ਕਰਾਉਣਗੇ।
ਜੀ ਗਲਤ ਸਾਨੂੰ ਭੁਗਤਣਾ ਪਿਆ। ਦੇਖੋ, ਮੇਰਾ ਆਦਮੀ ਚਲਾ ਗਿਆ, ਮੇਰੇ ਨਿੱਕਾ ਜਿਹਾ ਮੁੰਡਾ ਮੇਰੇ ਸਿਰ ਤੇ, ਕੋਈ ਨਹੀਂ ਹੈਗਾ ਮੇਰੇ ਸਿਰ ਤੇ, ਦੱਸੋ।
ਹੁਣ ਤੁਸੀਂ ਡੈੱਡ ਬੋਡੀ ਲੈ ਕੇ ਆ ਗਏ?
ਉਹ ਡੈੱਡ ਬੋਡੀ ਲੈ ਗਏ, ਉਹ ਦੇਖੋ ਐਂਬੂਲੈਂਸ 'ਚ ਪਈ ਹੋਈ ਹੈ।
ਜੀ।
ਹੋਇਆ ਸਾਡੇ ਏਜੈਂਟ ਨੇ ਸਾਡੇ ਨਾਲ ਧੋਖਾ ਕੀਤਾ, ਵੀਹ ਲੱਖ ਰੁਪਇਆ ਲਿਆ ਸਾਡੇ ਕੋਲੋਂ ਬੱਚਿਆਂ ਨੂੰ ਲਵਾਉਣ ਵਾਸਤੇ।
ਕਿੱਥੇ ਕਿੱਥੇ ਜਾਣਾ ਸੀਗਾ?
ਵੀਜ਼ਾ
ਆਸਟ੍ਰੇਲੀਆ।
ਹਾਂਜੀ, ਕੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਵੀਨਾ ਰਾਣੀ।
ਕੀ ਹੋਇਆ ਕੀ ਸੀ?
ਹੋਇਆ ਸਾਡੇ ਏਜੈਂਟ ਨੇ ਸਾਡੇ ਨਾਲ ਧੋਖਾ ਕੀਤਾ, ਵੀਹ ਲੱਖ ਰੁਪਇਆ ਲਿਆ ਸਾਡੇ ਕੋਲੋਂ ਬੱਚਿਆਂ ਨੂੰ ਲਵਾਉਣ ਵਾਸਤੇ।
ਕਿੱਥੇ ਕਿੱਥੇ ਜਾਣਾ ਸੀਗਾ?
ਵੀਜ਼ਾ
ਆਸਟ੍ਰੇਲੀਆ।
ਅੱਛਾ ਜੀ, ਕਦੋਂ ਦੀ ਗੱਲ ਹੈ ਜੀ ਇਹ?
ਇਹ ਹੋ ਗਿਆ ਚਾਰ ਪੰਜ ਮਹੀਨੇ ਹੋ ਗਿਆ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਇਹਦੇ ਰਿਕਾਰਡਿੰਗਾਂ ਪਈਆਂ, ਹਰ ਚੀਜ਼ ਪਈ ਹੈ ਮੇਰੇ ਕੋਲ।
ਕਿੱਥੇ ਦੀ ਘਟਨਾ ਵਾ?
ਇਹ ਲੁਧਿਆਣਾ ਸਮਰਾਲਾ ਤੋਂ ਤਾਜਪੁਰ ਰੋਡ ਬੱਤੀ ਸੈਕਟਰ
ਲੁਧਿਆਣੇ ਦੀ।
ਜੀ। ਹੁਣ
ਉਨਤਾਲੀ ਸੌ ਪੈਂਹਠ ਨੰਬਰ ਮੇਰਾ।
ਕੁੜੀ ਸਮਾਣੇ ਦੀ ਏ, ਕੁੜੀ ਸਮਾਣੇ ਦੀ।
ਹੁਣ ਹੁਣ ਤੁਸੀਂ ਅੱਜ ਕਿਹੜੀ ਜਗ੍ਹਾ ਤੇ ਆਏ ਹੋ?
ਅੱਜ ਅਸੀਂ ਲੁਧਿਆਣੇ ਤੋਂ ਆਏ ਆ।
ਅਸੀਂ ਬੰਦੇ ਦਾ ਟੈਨਸ਼ਨ ਪਾ ਕੇ
ਮੇਰਾ ਆਦਮੀ ਟੈਨਸ਼ਨ ਨਾਲ ਪੂਰਾ, ਸਾਡੇ ਕੋਲ ਪੈਸੇ ਨਹੀਂ ਸੀ ਇਲਾਜ ਕਰਾਉਣ ਵਾਸਤੇ। ਮੇਰਾ ਆਦਮੀ ਕਹਿੰਦਾ ਮੈਂ ਨਹੀਂ ਜਾਣਾ, ਮੈਂ ਵਿਆਜਾਂ ਭਰਨੀਆਂ,
ਪੈਸੇ ਤੇ ਖਾ ਗਿਆ, ਮਕਾਨ
ਹੂੰ।
ਮੈਂ ਆਪਣਾ ਇਲਾਜ ਨਹੀਂ ਕਰਾਉਣਾ।
ਗਹਿਣੇ।
ਮੈਂ ਵਿਆ- ਮਕਾਨ ਵੀ ਰੱਖਿਆ ਹੋਇਆ ਗਹਿਣੇ, ਉਹ ਵੀ ਮੈਂ ਇੱਕੀ ਹਜ਼ਾਰ ਰੁਪਏ ਵਿਆਜ ਦੇਣੀ ਆ, ਪੰਜ ਹਜ਼ਾਰ ਮੈਂ ਇੱਕ ਦੇਣੀ ਆ। ਨਿੱਕਾ ਜਿਹਾ ਮੇਰੇ ਚੌਦਾਂ ਸਾਲ ਦਾ ਮੇਰਾ ਮੁੰਡਾ ਕਰਿਆ।
ਅਸੀਂ ਹਫ਼ਤੇ ਬਾਅਦ ਆਉਂਦੇ ਹਾਂ।
ਕਿ ਕਿੱਦਾਂ ਡੈਥ ਕਿੱਦਾਂ ਹੋ ਗਈ ਤੁਹਾਡੇ ਹਸਬੰਡ ਦੀ?
ਇਹਦੀ ਟੈਨਸ਼ਨ ਪਾ ਕੇ ਵੀਹ ਲੱਖ ਦੀ।
ਟੈਨਸ਼ਨ ਪਾ ਕੇ, ਸਟ੍ਰੈਸ ਪਾ ਕੇ, ਕਿੱਥੋਂ ਵਿਆਜਾਂ ਦੇ ਵਿਆਜਾਂ ਵਾਲੇ ਬੋਲਦੇ ਆ ਕੇ।
ਹੂੰ ਹੂੰ
ਅਸੀਂ ਕਿਹਾ ਸੀ ਚੱਲ ਸਾਡਾ ਬੱਚਾ ਸੈੱਟ ਹੋ ਜਾਏਗਾ, ਸਾਡੀ ਮਾੜੀ ਮੋਟੀ ਹੈਲਪ ਕਰੇਗਾ, ਪਿਓ ਬਿਮਾਰ ਹੈ, ਚਲੋ ਕੁਝ ਦੇਖੇਗਾ।
ਹੂੰ। ਜਦੋਂ ਏਅਰਪੋਰਟ ਤੇ ਤੁਹਾਡੇ ਬੱਚੇ ਪਹੁੰਚੇ, ਉੱਥੇ ਹੋਇਆ ਕੀ?
ਉੱਥੇ ਬੰਦੇ ਬੱਚੇ ਅੰਦਰ ਸਾਡੇ ਫੜੇ ਨੇ।
ਉੱਥੇ ਬਸ ਕਹਿੰਦੇ ਨਕਲੀ ਵੀਜ਼ਾ, ਇਹ ਅੰਦਰ ਗਏ, ਕਹਿੰਦੇ ਵੀਜ਼ਾ ਨਕਲੀ ਹੈ, ਬਾਹਰ ਕੱਢ ਦਿੱਤਾ ਬੱਚਿਆਂ ਨੂੰ।
ਅਸੀਂ ਇਹਨਾਂ ਨੂੰ ਫੋਨ ਕੀਤਾ ਕਿ ਫੋਨ
ਅੱਛਾ ਜੀ। ਅੱਛਾ।
ਹਾਂਜੀ, ਅਸੀਂ ਇਹਨੂੰ ਫੋਨ ਕੀਤਾ,
ਕੀਤਾ ਇਹਨੂੰ, ਕਹਿੰਦਾ
ਹਾਂ।
ਇਹ ਅਸੀਂ ਇਹ ਮੁੜ ਕੇ ਇਹ ਫੋਨ ਕਰੇ, ਕਹਿੰਦਾ ਟਿਕਟ ਲੈ ਕੇ ਬਾਹਰ ਆ ਜਾਓ, ਕੋਈ ਗੱਲ ਨਾ ਕਰਿਓ, ਮੈਂ ਆਪੇ ਸੰਭਾਲ ਲਾਂਗਾ।
ਕਹਿੰਦਾ ਟਿਕਟ ਲੈ ਕੇ ਬਾਹਰ ਆ ਜਾਓ,
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ?
ਤੁਹਾਨੂੰ ਪੈਸੇ ਦੇ ਦਾਂਗਾ।
ਉਸ ਤੋਂ ਬਾਅਦ ਅਸੀਂ ਇਹਦੇ ਘਰ ਆਏ, ਗੇੜੇ ਮਾਰਦੇ ਰਹੇ, ਤੁਹਾਨੂੰ
ਤੇ ਗੇੜੇ ਮਾਰਦੇ ਰਹੇ।
ਹਾਂ
ਕਹਿੰਦਾ ਪੈਸੇ ਦੇ ਦਾਂਗਾ, ਪੈਸੇ ਦੇ ਦਾਂਗਾ।
ਹਾਂ
ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਸਾਰੀਆਂ,
ਅੱਜ ਦਿਨ
ਹਾਂ।
ਐਨੀ ਤਰੀਕ ਦੇ ਦਾਂਗਾ ਅੰਕਲ ਜੀ। ਫਿਰ ਇਹਨੇ ਦ- ਇਹ ਸਾਨੂੰ ਚੈੱਕ ਦੇ ਕੇ ਸਾਡੇ ਦੋ ਮਹੀਨੇ ਮੂੰਹ ਬੰਦ ਕਰ ਦਿੱਤਾ।
ਕਿੰਨੇ ਦਾ ਚੈੱਕ ਦਿੱਤੇ?
ਚੈੱਕ ਜੋ ਵੀ ਹੈ, ਬਾਕੀ ਕਹਿੰਦਾ ਮੈਂ ਕੈਸ਼ ਦੇ ਦਾਂਗਾ ਤੁਹਾਨੂੰ, ਇਹ ਚੈੱਕ ਲੈ ਲਓ, ਬਾਕੀ ਮੈਂ ਤੁਹਾਨੂੰ ਕੈਸ਼ ਦੇ ਦਾਂਗਾ ਜੋ ਵੀ ਤੁਸੀਂ ਲਏ ਆ।
ਸਾਢੇ ਪੰਜ ਲੱਖ ਦਾ ਇੱਕ ਦਿੱਤਾ, ਪੰਜ ਲੱਖ
ਹਾਂ ਹਾਂ।
ਉਸ ਤੋਂ ਬਾਅਦ ਚੈੱਕ ਅਸੀਂ ਲਾਏ, ਬਾਉਂਸ ਹੋ ਗਏ, ਸਾਨੂੰ ਉਹ ਵੀ ਜੁਰਮਾਨਾ ਪਿਆ।
ਪੱਚੀ ਸੱਤਰ
ਅੱਛਾ ਜੀ।
ਅਸੀਂ ਕਿਹਾ ਚੱਲ ਕੋਈ, ਅਸੀਂ ਇਹਨੂੰ ਕਿਹਾ ਤੇਰਾ ਚੈੱਕ ਬਾਉਂਸ ਹੋ ਗਿਆ ਵੀ ਦੱਸ ਹੁਣ ਅਸੀਂ ਕੀ ਕਰੀਏ।
ਹਾਂ
ਕਹਿੰਦਾ ਅੰਕਲ ਜੀ ਤੁਹਾਡਾ ਇੱਕ ਇੱਕ ਪਾਈ ਪਾਈ ਦਿਆਂਗਾ।
ਹਾਂ।
ਅਸੀਂ ਫੇਰ ਫੋਨ ਕੀਤੇ, ਹੁਣ ਹਫਤੇ ਤੋਂ ਫੋਨ ਨਹੀਂ ਸੀ ਚੁੱਕਦਾ ਪਿਆ ਇਹ ਬੰਦਾ।
ਜਿਹਦਾ ਇਹਨੇ ਵੀਜ਼ਾ
ਅੱਛਾ ਜੀ।
ਫਿਰ
ਲਾਇਆ ਸੀ, ਕੀ ਨਾਮ ਆ ਉਹਨਾਂ ਦਾ?
ਦਲਵੀਰ ਸਿੰਘ।
ਤੇ ਆਪਣੇ ਬੱਚਿਆਂ ਦਾ ਕੀ ਨਾਮ ਜਿਹਨਾਂ ਦਾ?
ਆਪਣੇ ਬੱਚਿਆਂ ਦਾ ਨਾਂ ਸਿਮਰਨ ਔਰ ਪੰਕਜ।
ਸਿਮਰਨ।
ਅੱਛਾ ਜੀ, ਤੇ ਇਹ ਤੁਹਾਨੂੰ ਟੱਕਰਿਆ ਕਿੱਦਾਂ ਇਹ
ਇਹ ਬਸ ਏਦਾਂ ਹੀ ਜਾਂਦਾ ਸੀ ਸਾਨੂੰ,
ਇਹ ਜਾਣਦਾ ਸੀ ਜਾਣਦਾ ਸੀ।
ਅੱਛਾ ਜੀ। ਤੇ
ਪਿਆਰ ਸੀ ਇਹਦਾ ਸਾਡੇ ਨਾਲ।
ਸਰਪੰਚ ਨੇ ਕਿਹਾ ਤੁਸੀਂ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਆ।
ਸਰਪੰਚ ਨੇ ਕਿਹਾ ਤੁਸੀਂ ਕਾਰਵਾਈ ਕਰੋ, ਮੈਂ ਤੁਹਾਡੇ ਨਾਲ ਹੈਗਾ ਵਾਂ, ਮੈਂ ਖੜਾ ਵਾਂ।
ਹਾਂ, ਕਿ ਇਹ ਕਿਹੜੇ ਪਿੰਡ ਚ ਆਏ ਹੋ ਤੁਸੀਂ?
ਇਹ ਨਹੀਂ, ਕਵੱਦੀ ਪਿੰਡ ਵਿੱਚ।
ਅਸੀਂ ਲੁਧਿਆਣੇ ਤੋਂ।
ਅੱਛਾ ਜੀ। ਤੇ
ਮੈਂ ਤਾਂ ਪਹਿਲੀ ਵਾਰ ਆਈ ਹਾਂ, ਮੈਨੂੰ ਤਾਂ ਕਦੀ ਲੈ ਕੇ ਹੀ ਨਹੀਂ ਆਏ। ਮੈਂ ਅੱਜ ਪਹਿਲੀ ਵਾਰੀ ਆਈ ਹਾਂ ਵੀ ਆਪਣੇ ਆਦਮੀ ਦੀ ਲਾਸ਼ ਲੈ ਕੇ ਆਈ ਹਾਂ ਮੈਂ, ਦੱਸੋ।
ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ? ਪੁਲਿਸ ਨਹੀਂ ਬੁਲਾਈ?
ਪੁਲਿਸ ਪਹਿਲਾਂ ਸਾਨੂੰ ਕਹਿੰਦਾ ਰਿਹਾ ਨਾ
ਨਹੀਂ,
ਕੰਪਲੇਂਟ ਕੀਤੀ ਆ?
ਦੇ ਦਾਂਗੇ, ਦੇ ਦਾਂਗੇ ਤੁਹਾਨੂੰ, ਕਾਰਵਾਈ ਨਾ ਕਰੋ।
ਪੁਲਿਸ ਨਹੀਂ ਬੁਲਾਈ, ਬਸ ਸਾਨੂੰ ਅਸੀਂ ਇਹਦੀ ਜ਼ਬਾਨ ਤੇਰੇ ਦੇ- ਪੈਸੇ ਦੇ ਦਾਂਗਾ ਅੰਕਲ ਜੀ। ਮੈਂ ਹੁਣ ਵੀ ਕਹਿੰਦਾ ਮੈਂ ਪੰਜ ਤਰੀਕ ਤੁਹਾਨੂੰ ਪੈਸੇ ਦੇ ਦਾਂਗਾ, ਤੁਸੀਂ ਟੈਨਸ਼ਨ ਨਾ ਲਵੋ,
ਅੱਜ ਦੀ ਰਿਪੋਰਟ ਸੁਣ ਲਓ, ਤੁਸੀਂ ਰਿਪੋਰਟ ਸੁਣ ਲਓ।
ਹੂੰ
ਟੈਨਸ਼ਨ ਨਾ ਲਵੋ। ਹੁਣ ਫੋਨ ਨਹੀਂ ਚੁੱਕਦਾ।
ਕਿੰਨੇ ਟਾਈਮ ਤੋਂ ਇਹ ਨਹੀਂ ਗੱਲ ਕਰ ਰਹੇ?
ਮੈਸੇਜ ਮੈਸੇਜ ਭੇਜਿਆ, ਮੈਂ ਕਹਿੰਦਾ ਅੰਕਲ ਜੀ ਬਾਹਰ ਗਿਆ ਆ ਬੰਦਾ ਮੇਰੇ ਨਾਲ ਹੈ। ਮੈਂ ਉਹਨੂੰ ਕਿਹਾ ਤੂੰ ਲੱਖ ਲੱਖ ਦੋ ਦੋ ਲੱਖ ਕਰਕੇ ਦੇ ਦੇ।
ਹੂੰ।
ਉਸ ਤੋਂ ਬਾਅਦ ਇਹਨੇ ਸਾਡਾ ਫੋਨ ਨਹੀਂ ਚੁੱਕਿਆ।
ਇਹ ਇਹ ਮੰਨ ਗਿਆ ਕਿ ਜਾਲੀ ਵੀਜ਼ੇ ਦਿੱਤੇ ਸੀ?
ਮੰਨ ਗਿਆ ਨੇ ਜਾਲੀ ਵੀਜ਼ੇ ਦਿੱਤੇ ਆ।
ਕਿਉਂ ਦਿੱਤੇ, ਪੁੱਛਿਆ ਨਹੀਂ?
ਇਹਦੇ ਮਨ 'ਚ ਬੇਈਮਾਨੀ ਸੀ, ਬਹੁਤ ਬੇਈਮਾਨੀ ਸੀ ਵੀ ਸਾਨੂੰ ਗਰੀਬਾਂ ਨੂੰ ਲੁੱਟਣਾ ਸੀ।
ਅੱਛਾ ਜੀ।
ਤੂੰ ਉਦੋਂ ਹੀ ਕਹਿ ਦਿੰਦਾ ਜਦੋਂ ਅਸੀਂ ਲੱਖ ਰੁਪਇਆ ਦਿੱਤਾ ਸੀ।
ਕਿੰਨਾ ਟਾਈਮ ਹੋਇਆ ਸੀ ਏਅਰਪੋਰਟ ਤੋਂ ਉਰੇ ਆਇਆਂ ਨੂੰ ਹਲੇ ਬੱਚਿਆਂ ਨੂੰ ਕਿੰਨੇ?
ਹੋ ਗਏ ਚਾਰ ਤਿੰਨ ਚਾਰ ਮਹੀਨੇ ਹੋ ਗਏ ਆ।
ਐਨੇ ਉਹ ਦਿੱਤੇ, ਚੈੱਕ ਦਿੱਤੇ ਫਰੋਡ।
ਇਹਨੇ ਫਿਰ ਚੈੱਕ ਦਿੱਤਾ। ਅਸੀਂ ਮੇਰਾ ਆਦਮੀ ਵਿਚਾਰਾ ਪੰਜ ਸੌ ਰੁਪਏ ਦਾ ਗੱਡੀ 'ਚ ਤੇਲ ਪਵਾ ਕੇ ਪੰਜ ਸੌ ਰੁਪਏ ਡਰਾਈਵਰ ਨੂੰ ਦੇ ਕੇ ਇਹਦੇ ਨਾਲ ਆਂਦਾ ਰਿਹਾ। ਮੈਂ ਦੁਕਾਨ ਤੇ ਸਵੇਰੇ ਪੰਜ ਵਜੇ ਬਹਿੰਦੀ ਰਹੀ, ਸੱਤ ਵਜੇ ਇਹਨੂੰ ਫੜਦੇ ਸੀ ਆ ਕੇ।
ਤੁਹਾਡੇ ਤੁਹਾਡੇ ਫਿਰ ਬੱਚਿਆਂ ਤੇ ਕੋਈ ਕਾਰਵਾਈ ਵੀ ਕੀਤੀ ਇਮੀਗ੍ਰੇਸ਼ਨ ਨੇ?
ਨਹੀਂ, ਅੱਜ ਕੋਈ
ਹੋਇਆ ਕੁਛ?
ਹੋਈ ਹੈ, ਹੋਈ ਹੈ, ਸਾਰੀ ਹੋਈ ਹੈ।
ਹੋਈ ਹੈ ਕਿ ਜਾਲੀ ਵੀਜ਼ੇ ਨੂੰ ਲੈ ਕੇ?
ਹਾਂਜੀ, ਜਾਲੀ ਵੀਜ਼ੇ ਨੂੰ ਲੈ ਕੇ। ਉਹ ਤਾਂ ਇਹ ਕਹਿੰਦੇ ਨਹੀਂ ਮੈਂ ਆਪਣੇ ਨਾ ਜਵਾਈ ਨੂੰ ਵੀ ਮੈਂ ਕੋਈ ਦਾਗ ਨਹੀਂ ਲਾਣਾ, ਵੀ ਮੈਂ ਨਹੀਂ ਇਹਨੂੰ ਤਿੰਨ ਮਹੀਨੇ ਤੇ ਪਰਚਾ ਪੈ ਜਾਣਾ, ਜੋ ਹੈਗਾ ਆਪਾਂ ਇੱਥੇ ਹੀ ਨਿਬੇੜ ਲੈਂਦੇ ਆ ਬਹਿ ਕੇ।
ਹੂੰ ਹੂੰ। ਅੱਛਾ ਜੀ।
ਉੱਥੇ ਹੀ ਬਹਿ ਕੇ ਨਿਬੇੜ ਲਿੱਤੀ ਸਾਰੀ।
ਗਲਤੀ ਇਹਦੀ ਤੇ ਬੱਚਿਆਂ ਨੂੰ ਵੀ ਭੁਗਤਣਾ ਪੈ ਰਿਹਾ।
ਹਾਂਜੀ, ਗਲਤ ਸਾਨੂੰ ਭੁਗਤਣਾ ਪਿਆ। ਦੇਖੋ ਮੇਰਾ ਆਦਮੀ ਚਲਾ ਗਿਆ, ਮੇਰੇ ਨਿੱਕਾ ਜਿਹਾ ਮੁੰਡਾ ਮੇਰੇ ਸਿਰ ਤੇ, ਕੋਈ ਨਹੀਂ ਹੈਗਾ ਮੇਰੇ ਸਿਰ ਤੇ, ਦੱਸੋ।
ਹੁਣ ਤੁਸੀਂ ਡੈੱਡ ਬੋਡੀ ਲੈ ਕੇ ਆ ਗਏ ਇੱਥੇ?
ਉਹ ਡੈੱਡ ਬੋਡੀ ਲੈ ਗਏ ਆ, ਉਹ ਦੇਖੋ ਐਂਬੂਲੈਂਸ 'ਚ ਪਈ ਹੋਈ ਹੈ।